ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣ ਦੇ ਮਕਸਦ ਨਾਲ ਪਿੰਡ ਖਡਿਆਲ ਸੈਣੀਆਂ ਵਿਖੇ 11ਵਾਂ ਮਹਾਨ ਸੰਤ ਸਮੇਲਨ ਕਰਵਾਇਆ ਗਿਆ। ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਹੋਏ ਇਸ ਸਮਾਗਮ 'ਚ ਰਵਿਦਾਸੀਆ ਕੌਮ ਦੀਆਂ ਹਜ਼ਾਰਾਂ ਸੰਗਤਾਂ ਪਹੁੰਚੀਆਂ ਅਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਗੁਰੂਆਂ ਦੀ ਸਿਫਤ ਕਰਦਾ ਤਾਂ ਵੇ ਗੁਰੂਆਂ ਚੋਂ ਗੁਰੂ ਰਵਿਦਾਸ ਵੱਡਾ। ਵੱਡਾ ਕਿਵੇਂ? 1377 ਈਸਵੀ ਮਾਘ ਦੀ ਪੂਰਨਮਾਸ਼ੀ ਗੁਰੂ ਰਵਿਦਾਸ ਮਹਾਰਾਜ ਨੇ ਅਵਤਾਰ ਧਾਰਿਆ ਹੈ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਿੱਖ ਧਰਮ ਦੇ ਮੋਢੀ ਹੋਏ ਨੇ। 1469 ਈਸਵੀ ਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਅਵਤਾਰ ਧਾਰਿਆ ਤੇ ਗੁਰੂ ਨਾਨਕ ਦੇਵ ਮਹਾਰਾਜ ਤੋਂ ਪੌਣੇ 92 ਸਾਲ ਉਮਰ ਦੇ ਤਕਾਜ਼ੇ ਵਿੱਚ ਵੱਡੇ ਸਨ। ਤੇ ਗੁਰੂ ਰਵਿਦਾਸ ਮਹਾਰਾਜ ਨੇ ਜਿਹੜੀ ਗੱਲ ਪੌਣੇ 92 ਸਾਲ ਪਹਿਲਾਂ ਤੋਰੀ ਹੈ, ਉਸੇ ਮਿਸ਼ਨ ਨੂੰ, ਉਸੇ ਸਿਧਾਂਤ ਨੂੰ, ਉਸੇ ਫਲਸਫੇ ਨੂੰ, ਉਸੇ ਫਿਲਾਸਫੀ ਨੂੰ ਗੁਰੂ ਰਵਿਦਾਸ ਮਹਾਰਾਜ ਨੇ ਅਡਾਪਟ ਕਰਕੇ ਅੱਗੇ ਤੋਰਿਆ ਹੈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।